ਹੈਲੋ, ਸਤਿ ਸ਼੍ਰੀ ਅਕਾਲ ਮਿੱਤਰੋ, ਬਹੁਤ ਟਾਈਮ ਬਾਅਦ ਆਵਾਂਗੇ ਵਲੌਗ।
ਹੈਲੋ ਹੈਲੋ,
ਕੋਈ ਦਿੱਕਤ ਆ ਗਈ ਸੀ ਕੋਈ ਵਿੱਚ ਥੋੜੀ ਜੀ ਤੇ ਕਾਫੀ, ਤੇ ਅੱਜ ਆਪਾਂ ਸ਼ੁਰੂ ਕਰਤਾ ਵਾ, ਤੇ ਤੁਹਾਨੂੰ ਦਿਖਾਵਾਂਗੇ। ਹੈਪੀ ਦੀਵਾਲੀ ਨਾਲੇ ਸਾਰਿਆਂ ਨੂੰ ਹੈਪੀ ਦੀਵਾਲੀ, ਖੁਸ਼ ਰਹੋ, ਆਪਦੇ ਖੇਡਦੇ ਰਹੋ। ਸਤਿ ਸ਼੍ਰੀ ਅਕਾਲ। ਅੱਜ ਲੱਗ ਰਿਹਾ ਵੀ ਤੜਕੇ, ਅੱਜ ਆਪਾਂ ਤੜਕੇ ਲਾ ਰਹੇ ਆ ਤੇ ਇੱਧਰ ਚਿਕਨ ਬਣਾ ਰਿਹਾ ਹਲਵਾਈ ਸਾਹਿਬ।
ਮਿੱਠਾ ਆਪਾਂ ਆਉਂਦੇ ਹੋਏ ਲੈ ਆਵਾਂਗੇ ਅਸੀਂ ਉੱਥੋਂ ਪਿੰਡੋਂ ਆਉਂਦੇ ਹੋਏ ਲਿਆਵਾਂਗੇ।
ਅੱਜ ਤੜਕਾ।
ਮਠਿਆਈ ਦੀ ਆਫਰ ਫੇਰ ਨਹੀਂ ਮਿਲਣੀ।
ਉਹ ਵੀ ਮਿੱਤਰੋ ਮੁੰਡੇ ਮਨਾ ਰਹੇ ਨੇ ਦੀਵਾਲੀ।
ਆ ਲਾਈ ਅੱਗ ਕਿੱਧਰ ਗਏ?
ਦੀਵਾਲੀ ਆਹ ਦੇ ਕੋਲ ਲੈ।
ਲੈਟਰ ਦੇ। ਅੱਗ ਲਾ ਉਹਨੂੰ।
ਤੇ ਇੱਧਰ ਕਹਿੰਦੇ ਟਪਾਕਾ ਚੱਲ ਰਹਾ ਹੈ।
ਹਣੀ ਲੈਟਰ ਦੀ ਇੱਧਰ ਲੈ ਮੜੀ ਅੱਗ
ਹਾਂ,
ਲੈਟਰ ਸੀ ਤੇਰੇ ਕੋਲ, ਦੇਖ।
ਲਾਉਂਦੇ ਆ।
ਲੈਟਰ ਹੈ ਨਹੀਂ ਮੇਰੇ ਕੋਲੇ।
ਚੱਲ ਫਿਰ
ਜਾ ਰਾਜ ਚਲਾਉਣ ਲੱਗਾ।
ਚੱਲ
ਕੋਈ ਨਹੀਂ, ਦਲੇਰ ਬਣ ਟੱਟੀ ਕਾ। ਅੱਛਾ।
ਓਏ, ਬਾਂਹ ਮੂੰਹ ਕੰਨ ਕੋਲੇ ਹੱਥ ਕਰ ਲੈ।
ਆਏ ਰਾਏ ਤਾਂ ਉਹਨੂੰ ਚੱਕ ਕੇ ਰੱਖ ਸਿੱਧਾ।
ਓ ਮੂੰਹ ਵੱਲ ਨਾ ਕਰ।
ਉਹ ਸਿੱਧੀ ਕਰਨਾ।
ਮੈਂ ਆ ਆ
ਆਪਣਾ ਬੰਬ ਨਾਲੋਂ ਬਾ ਬਾਹਲਾ ਰੌਲਾ ਮਿਲਾ। ਓਏ ਆ ਲੈ ਦੁਬਈ ਨੂੰ ਉਹ ਵੀ।
ਆ ਅੱਜ ਹੈਪੀ ਦਾ ਦੀਵਾਲੀ।
ਓ ਲੈ ਲਓ ਸਾਰਾ ਹੁਣ ਖਾ ਲਓ। ਇੰਨਾ ਢੀਠ ਬੰਬ।
ਟੇਢਾ ਕਰਕੇ ਲੱਗੂ ਬਈ ਮੈਨੂੰ ਲੱਗਦਾ
ਅੱਧਾ ਘੰਟਾ ਲੱਗਣਾ।
ਟਪਾਕਾ।
ਕੰਧਾਂ ਸਿੱਟਣਗੇ ਉਹ ਜਵਾਕ ਜੇ।
ਜੱਸੇ, ਇੱਕ ਮਿੰਟ, ਜੱਸਾ ਜੱਟ ਆ ਵੇਖੀ। ਮੈਂ ਕੋਈ ਨਹੀਂ। ਨਹੀਂ ਜੱਸਿਆ,
ਨਾ ਨਾ ਵੀਰੇ।
ਉੱਧਰ ਨੂੰ ਭੱਜ ਲਾ।
ਇਹ ਚ ਪਾ ਕੇ ਬਈ। ਪੈਣਾ ਨਹੀਂ ਮੈਨੂੰ ਲੱਗਦਾ, ਉਹ
ਆ ਪੈ ਜੀ।
ਨਹੀਂ, ਇਹ ਪੈਣਾ ਨਹੀਂ।
ਵੱਡਾ। ਦੂਜਾ ਨਿੱਕਾ ਹੈ ਨਹੀਂ ਥੋੜਾ ਜਿਹਾ।
ਓਏ ਠੀਪਾ ਜਿਹਾ ਵੱਜਣਾ ਨਿੱਕਾ ਦੇ, ਨਿੱਕਾ ਹੈਗਾ
ਉੱਤੇ ਰੱਖ ਲੈ ਦੇ।
ਆਹ ਇਹਦੇ ਵਿੱਚ ਨਟ ਲਵਾਤਾ, ਨਟ ਲਾਇਆ ਹੋਇਆ ਸੀ।
ਨਿੱਕਾ ਤਾਂ ਚੱਕ ਲੈ, ਜਿੱਦਾਂ ਉਹ ਚੱਕਿਆ ਜਾਂਦਾ ਇਹ।
ਸਟਾਰਟ ਤਾਂ ਕਰ ਲੈ। ਕਰ ਲੈ। ਹਾਂ ਹਾਂ ਠੀਕ।
ਰੱਖ ਲਓ ਥੋੜੇ।
ਟੇਢਾ ਹੀ ਟੇਢਾ ਨਾ ਕਰੀ।
ਮੈਂ ਤਾਂ ਜੱਸੇ ਨੂੰ ਉਹੀ ਕਹੀ ਆ ਨਾ, ਮੇਰੀ ਗੱਲ ਸੁਣ।
ਨਾ ਨਾ, ਜਿਵੇਂ ਹੁਣ ਰਾਤ ਨੂੰ ਜਾਣਾ ਭੈਣ ਚੋਦ ਸਿੱਧੀ ਅੱਗੇ ਖੜਦੇ ਆ ਓਏ, ਰਾਤ ਨੂੰ ਚੱਲਦੇ ਆ, ਘਰੇ ਨਹੀਂ ਹੁੰਦਾ, ਰਾਤ ਨੂੰ
ਨਾ ਨਾ, ਮੇਰੀ ਗੱਲ ਮੇਰੀ ਗੱਲ ਘਰੇ ਨਹੀਂ
ਯਾ ਦੇ
ਜਿੰਨੇ
ਆ ਇਹਨੇ ਦਸ ਪੰਦਰਾਂ ਜ਼ਰੂਰ ਲਿਆ।
ਚਲਾ ਜੇ। ਸਿੱਖ ਵਾਲੀ ਡੱਬੀ ਦਾ। ਸਿੱਖ ਵਾਲੀ ਡੱਬੀ ਤਾਂ ਮੇਰੇ ਕੋਲ ਹੈ ਹੀ ਨਹੀਂ, ਲੈਟਰ ਹੈਗਾ।
ਲੈਟਰ
ਮੈਂ ਲੈ ਕੇ ਆਉਣਾ ਚਾਰ।
ਇਹ ਕੋਈ ਬੈਠਾ ਵਾ।
ਉਹ ਨਹੀਂ, ਉਹ ਦੂਜਾ ਚ ਗੈਸ ਵੱਧ ਆ।
ਅਠਾਰਾਂ ਨੂੰ ਬੜਿਆ ਤੇ ਉੱਨੀ ਵੀਹ ਨੂੰ ਭੈਣ ਘਰ ਤੋਂ ਨਿਕਲਣ ਨਹੀਂ
ਹਾਂ ਤੇ ਨਹੀਂ ਹੈ ਨਹੀਂ ਮੇਰੇ ਕੋਲ।
ਨਿਕਲਣ ਨਹੀਂ, ਮੈਂ ਕਿਹਾ ਦੇਣਾ।
ਉੱਤੋਂ ਫੜ ਲੈਣਾ ਉੱਤੋਂ, ਜੇ ਕਿਤੇ ਸਾਡੇ ਵਾਲੀਆਂ ਫੜਾਈਆਂ ਹੁੰਦੀਆਂ, ਇਹਨਾਂ ਨੇ ਇਹੋ ਜਿਹਾ ਡਰਨਾ ਸੀ। ਇਹਨਾਂ ਨੇ ਦੁਬਾਰਾ ਹੱਥ ਨਾਲ ਵੀ ਹੱਥ ਨਹੀਂ ਲਾਉਣਾ ਸੀ।
ਬਸ ਬਸ ਬਾਲਾ ਰੁਕ ਰੁਕ ਰੁਕ। ਉਹ ਬਾਲਾ ਨਹੀਂ ਲੰਬਾ ਬਾਲਾ ਬਣ ਜਾਣਾ।
ਆ ਚਲਾ ਯਾਰ, ਵੀਡੀਓ ਬਣਾਈ
ਉਹ ਗੂਠਾ ਹੀ ਜਾਂਦਾ ਵੇ ਤੇਰਾ ਵਾਲੇ।
ਭੈਣ ਦਾ ਯਾਰ ਪੂਰਾ ਡੱਬਾ ਹੀ ਹੱਥ ਚੱਲਿਆ ਹੋਗਾ ਨਾ।
ਯਾਰ। ਭੈਣ ਕਿਹੜਾ ਪੈ ਗਿਆ ਨਾ।
ਇੱਧਰ ਬਣਾ ਭਾਈ। ਰੁਕ ਜੀ, ਰੁਕ ਜੀ। ਖੋਲੀ ਜਾਂਦਾ।
ਇੱਧਰ ਨੂੰ ਨਾ ਚੱਲ।
ਓਏ
ਕੀ ਰੋਕ ਕੇ ਗਈ ਅੱਗ ਲੱਗਣਾ ਮੈਂ।
ਪਹਿਲੀ ਦੀਵਾਲੀ ਦਾ ਆਪਾਂ
ਅੱਗੇ ਭੈਣ ਦਾ ਸਾਡਾ
ਵਾਹ ਵਾਹ,
ਭੈਣ ਦਾ ਛੱਪੜ ਇੱਥੇ ਸੀ।
ਪੂਰਾ ਡੱਬਾ ਨਹੀਂ ਵੀਹ ਵੀਹ ਵਾਲੇ ਹੱਥ।
ਫੇਰ ਬਣਾਵਾਂਗੇ ਘੱਟ ਕੇ ਤਾਂ। ਉਹ ਪੈਰ ਪੂਰ ਤੇ ਨਾ ਲਾ ਦੀ।
ਆ ਵੇ।
ਹੱਥ ਫੜ ਕੇ ਛੱਡ ਦਿੰਦੇ ਓਏ।
ਆ ਛੱਡਦਾ ਜਿੱਤੀ।
ਛੱਡ ਦੇ ਚਿੰਗਾੜੇ ਤੇ ਪੈਂਦੇ ਨਹੀਂ, ਥੱਲੇ ਨੂੰ ਫਲ ਤੋਂ ਵੜਦੇ ਆ।
ਇੱਥੋਂ ਤਾਂ ਫੜਦੀ ਆ।
ਫੜਦੇ ਬਾਈ ਫੜ
ਚਿਕਨ ਖਾ ਲਾ।
ਨਹੀਂ ਨਹੀਂ, ਮੈਂ ਨਹੀਂ
ਇੱਥੇ ਬਣਾਇਆ।
ਖਾਣਾ ਰੋਟੀ ਨਹੀਂ ਖਾਧੀ ਤੂੰ ਭੈਣ ਚੋਦਾ, ਭੁੱਖਾ ਵਾ।
ਕਿਹਨੇ ਬਣਾਇਆ?
ਘੰਟੇ ਬਣਾਏ।
ਧੂਆਂ ਵੇ ਭੈਣ ਦਾ।